ਖਟਕੜ ਜੀ, ਨਵਦੀਪ ਤੇ ਗੁਰਕਿਰਤ, ਇਹ ਹਰਿਆਣਾ ਸਰਕਾਰ ਨੇ ਗ੍ਰਿਫਤਾਰ ਕੀਤੇ ਆ। ਉਹਨਾਂ ਦੀ ਰਿਹਾਈ ਵਾਸਤੇ 4 ਦਿਨ ਹੋ ਗਏ ਆਪਾਂ ਰੇਲ ਪਟੜੀ ਤੇ ਬੈਠੇ ਆ ਤੇ ਇਹ ਮੋਰਚਾ ਜਾਰੀ ਰੱਖਣ ਦਾ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਵਾ। ਇਹ ਉਹਦੇ ਵਾਸਤੇ ਹੋਵੇ ਤਾਂ ਸਾਡਾ ਪੱਕਾ ਮੋਰਚਾ ਸ਼ੰਭੂ ਬਾਰਡਰ ਤੇ ਚੱਲ ਰਿਹਾ ਵਾ। ਸਾਰੇ ਮੂੰਹ ਪਰ ਸਾਰੇ ਕਰ ਲਓ।
ਸਾਰੇ ਆਗੂ ਸਾਹਿਬਾਨ।
ਮੈਂ ਵੀ ਸਾਰੇ। ਇਸ ਕਰਕੇ ਇਹ ਮੋਰਚਾ ਚੱਲ ਰਿਹਾ ਵਾ। ਆਪਣਾ ਹੁਕਮ ਸੀਗਾ ਮੋਰਚੇ ਦਾ ਵੀ ਪਹਿਲੋਂ ਇੱਥੇ ਹਾਜ਼ਰੀ ਲਵਾਓ, ਆਪਾਂ ਇੱਥੇ ਆ ਗਏ ਆ। ਇੱਥੋਂ ਜਾ ਕੇ ਸੁਬਾਹ ਫੇਰ ਮਾਤਾਵਾਂ ਭੈਣਾਂ ਦੀ ਰੂਟੀਨ ਵਾਈਜ਼ ਜਾਂਦੀ ਹੈ ਸ਼ਾਮ ਨੂੰ। ਆਪਾਂ ਕੋਸ਼ਿਸ਼ ਕਰੀਏ ਜਦੋਂ ਹੁਕਮ ਹੋਵੇ ਸਟੇਜ ਵਾਲਿਆਂ ਦਾ, ਉਦੋਂ ਮੁੱਕ ਜਾਵੇ। ਸੁਬਾਹ ਫੇਰ ਲਗਭਗ ਮੇਰੇ ਖਿਆਲ 10-11 ਵਜੇ ਸ਼ੁਰੂ ਕਰਦੇ ਹੋਣੇ ਆ, ਉਹਨੂੰ ਇੱਥੇ ਆ ਜਾਇਆ ਕਰੀਏ। ਇਹ ਸਾਡੀ ਰੂਟੀਨ। ਹਾਂ, ਉਹ ਜਿਹੜੀ ਰੂਟੀਨ ਬਣਦੀ ਆ, ਉਹ ਰੂਟੀਨ 'ਚ ਆਪਾਂ ਨਹਾ ਧੋ ਕੇ ਫਿਰ ਇੱਥੇ ਆ ਜਾਇਆ ਕਰਾਂਗੇ। ਤੇ ਜਿੰਨੀ ਦੇਰ ਤੱਕ ਸਾਡੇ ਕਿਸਾਨ ਰਿਹਾਅ ਨਹੀਂ ਕੀਤੇ ਜਾਂਦੇ, ਜਦੋਂ ਤੱਕ ਮੋਰਚਾ ਕਰੂਗਾ, ਦੋਵੇਂ ਫੋਰਮ ਫੈਸਲਾ ਕਰਨਗੇ, ਉਨੀ ਦੇਰ ਤੱਕ ਆਪਾਂ ਮੋਰਚਾ ਜਾਰੀ ਰੱਖਾਂਗੇ। ਇਹੀ ਸੀ ਮੇਰੀ ਬੇਨਤੀ, ਬਹੁਤੀ ਕੋਈ ਨਹੀਂ। ਬੀਬੀ ਗੁਰਜੀਤ ਕੌਰ, ਮਾਵਾਂ ਭੈਣਾਂ ਆਈਆਂ, 2 ਮਿੰਟ ਲਾ ਲੈਣ, ਉਦੋਂ ਬਾਅਦ ਸਮਾਪਤੀ ਕਰ ਦੇਵਾਂਗੇ। ਹੋਰ ਕੋਈ ਮੋਰਚੇ ਦਾ ਹੁਕਮ ਹੋਵੇ, ਉਹ ਦੱਸ ਦਿਓ। ਬੀਬੀ ਗੁਰਜੀਤ ਕੌਰ ਜੀ, ਹਾਂ। ਲਾ ਲੈਣੀ ਆਪਾਂ, ਸਵੇਰ ਤੇ ਬਹੁਤ ਔਖਾ ਚੜ੍ਹਨਾ। ਆ ਜਾਓ, ਆਗੂ ਤੇ ਮਿਲ ਕੇ ਜਾਇਓ ਤੇ ਇੱਕ ਬੀਬੀ ਨੂੰ ਬੁਲਾ ਲੈਂਦੇ ਆ, ਮੁੜ ਕੇ ਸਮਾਪਤੀ, ਠੀਕ ਹੈ ਜੀ।
ਆਓ ਆਪਾਂ ਪਹਿਲਾਂ ਸਾਰੇ ਜਣੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪੰਧੇਰ ਸਾਹਿਬ ਨੇ ਦੱਸ ਹੀ ਦਿੱਤਾ ਵਾ ਕਿ ਆਪਣਾ ਇੱਥੇ ਰੇਲਵੇ ਟਰੈਕ ਤੇ ਆਉਣ ਦਾ ਕੀ ਮਕਸਦ ਆ। ਆਪਾਂ ਸਾਰੀਆਂ ਭੈਣਾਂ ਨੇ ਸਵੇਰੇ ਮਤਲਬ ਟਾਈਮ ਦੇ ਨਾਲ, ਜੇ ਇਹਨਾਂ ਨੇ 12 ਵਜੇ ਦਾ ਕਿਹਾ ਤੇ 12 ਵਜੇ ਹੀ ਆਪਾਂ ਇੱਥੇ ਰੇਲਵੇ ਟਰੈਕ ਤੇ ਆਉਣਾ ਵਾ ਤੇ 4 ਵਜੇ ਇੱਥੋਂ ਛੁੱਟੀ ਹੋਇਆ ਕਰੂਗੀ। ਆਪਾਂ ਜਿੰਨੀ ਦੇਰ ਤੱਕ ਸਾਡੇ ਜਿਹੜੇ ਤਿੰਨ ਭਰਾ ਫੜੇ ਨੇ, ਉਹਨਾਂ ਨੂੰ ਛੱਡ ਨਹੀਂ ਦਿੰਦੀ ਇਹ ਸਰਕਾਰ, ਓਨੀ ਦੇਰ ਤੱਕ ਅਸੀਂ ਇੱਥੇ ਜਿਹੜਾ ਮੋਰਚਾ ਵਾ ਬੀਬੀਆਂ ਸਾਂਭਾਂਗੀਆਂ। ਬਸ ਮੇਰੀ ਇੰਨੀ ਕੁ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜਿਹੜੇ ਦੋਵੇਂ ਮੋਰਚੇ ਆਪਣੇ, KMM ਤੇ ਸੰਯੁਕਤ ਮੋਰਚਾ ਗੈਰ ਰਾਜਨੀਤਿਕ, ਜੋ ਆਪਾਂ ਫੈਸਲੇ ਕੀਤੇ ਆ, ਉਹਨਾਂ ਫੈਸਲਿਆਂ ਵੱਲ ਆਪਾਂ ਅੱਗੇ ਵਧ ਰਹੇ ਆ।
ਸਰਕਾਰ ਦੇ ਨਾਲ ਜਿਹੜੀ ਆਪਣੀ 9 ਤਰੀਕ ਨੂੰ ਗੱਲ ਚੱਲੀ ਆ, ਜਿਹੜਾ ਉਹਨਾਂ ਸਾਡੇ ਨਾਲ ਕਮਿਟਮੈਂਟ ਕੀਤੀ, ਵਾਅਦਾ ਕੀਤਾ ਸੀ ਕਿ 16 ਤਰੀਕ ਤੱਕ ਨੌਜਵਾਨ ਜਿਹੜੇ ਰਿਹਾਅ ਕਰ ਦਿਆਂਗੇ, ਉਸ ਕਮਿਟਮੈਂਟ ਤੋਂ ਹਰਿਆਣਾ ਸਰਕਾਰ ਵੀ ਭੱਜੀ ਹੈ ਤੇ ਪੰਜਾਬ ਦੀ ਸਰਕਾਰ ਨੇ ਵੀ ਹੱਥ ਖੜ੍ਹੇ ਕੀਤੇ ਆ। ਸ਼ਾਇਦ 9 ਤਰੀਕ ਨੂੰ ਇਸ ਕਰਕੇ ਟੈਕਟੀਕਲੀ ਸਾਨੂੰ ਅੱਗੇ ਲਿਆਏ। ਇਹਨਾਂ ਨੂੰ ਇਹ ਭੁਲੇਖਾ ਸੀ ਕਿ ਕਿਸਾਨ ਦਾ ਵਾਢੀ ਦਾ ਸੀਜ਼ਨ ਆ, ਇਹ ਵਾਢੀ 'ਚ ਫਸ ਜਾਣੇ ਆ, ਫਿਰ ਕੌਣ ਕਿਹਨੇ ਮੋਰਚਾ ਲਾਉਣਾ, ਕਿਹਨੇ ਟਰੈਕ ਤੇ ਜਾਣਾ ਤੇ ਕਿਹਦੀਆਂ ਗੱਲਾਂ। ਭੱਲ ਪਾਈ ਵਾਢੀ ਦੇ ਵਿੱਚ ਆ। ਕੰਬਾਈਨਾਂ, ਟਰਾਲੀਆਂ ਖੇਤਾਂ ਦੇ ਵਿੱਚ ਫਿਰ ਰਹੀਆਂ, ਸਾਡੇ ਕਿਸਾਨ ਮੰਡੀਆਂ ਦੇ ਵਿੱਚ ਬੈਠੇ ਆ। ਤੇ ਦੂਸਰੇ ਪਾਸੇ ਜਦੋਂ ਭੱਲ ਪਾਈ ਕੰਮ ਦਾ ਜ਼ੋਰ ਆ, ਤੇ ਉਸ ਸਮੇਂ ਸਰਕਾਰ ਦਾ ਭਰਮ ਤੋੜਨ ਵਾਸਤੇ ਪੰਜਾਬ ਭਰ ਦੇ ਵਿੱਚੋਂ ਬੀਬੀਆਂ ਦੇ ਜਿਹੜੇ ਜਥੇ ਆ, ਉਹ ਸ਼ੰਭੂ ਮੋਰਚੇ ਵੱਲੇ, ਸ਼ੰਭੂ ਰੇਲਵੇ ਟਰੈਕ ਵੱਲੇ ਤੁਰ ਪਏ ਆ। ਉਹਦੀ ਉਦਾਹਰਨ ਆ ਪ੍ਰੈਸ ਦੇ ਸਾਹਮਣੇ ਹੈਗੀ ਹੈ। ਅਸੀਂ ਸਵੇਰੇ ਵੀ ਫੈਸਲਾ ਕੀਤਾ ਆਪਣੇ ਮੋਰਚੇ ਦੇ ਵਿੱਚ ਕਿ ਜਿਹੜੇ ਆ ਲਾਗੋਂ ਪਾਸੋਂ ਵੀ ਜਿਹੜੇ ਲੋਕਲ ਆ ਭੈਣਾਂ ਦੇ ਜਥੇ ਇੱਥੇ ਵੱਡੇ ਆਉਣਗੇ ਤੇ ਆਉਣ ਵਾਲੇ ਦਿਨਾਂ 'ਚ ਤੁਸੀਂ ਵੇਖੋਗੇ ਮੋਰਚੇ ਦੀ ਕਮਾਂਡ ਜਿਹੜਾ ਭੈਣਾਂ ਸਾਂਭਣਗੀਆਂ, ਇਹਨੂੰ ਚਲਾਉਣਗੀਆਂ। ਤੇ ਸਰਕਾਰ ਦੇ ਅੰਦਰ ਜਿਹੜਾ ਭਰਮ ਸੀ ਕਿ ਇਹਨਾਂ ਨੂੰ 16-20 ਤੱਕ ਖੜ ਕੇ ਫਸਾ ਦਈਏ, ਫਿਰ ਮੋਰਚਾ ਮਾਰਚਾ ਨਹੀਂ ਲੱਗਣਾ, ਉਹ ਭਰਮ ਟੁੱਟਦੇ ਨਜ਼ਰ ਆ ਰਹੇ ਆ। ਤੇ ਭੈਣ ਜੀ ਹੋਣਾਂ ਵੀ ਬੋਲ ਕੇ ਗਏ ਆ ਕਿ ਜਿੰਨਾ ਚਿਰ ਸਾਡੇ ਵੀਰ ਸਰਕਾਰ ਬਿਨਾਂ ਸ਼ਰਤ ਰਿਹਾਅ ਨਹੀਂ ਕਰਦੀ, ਓਨਾ ਚਿਰ ਅਸੀਂ ਮੋਰਚੇ ਦੇ ਵਿੱਚ ਡਟੀਆਂ ਰਹਾਂਗੀਆਂ। ਇਹ ਕੇਂਦਰ ਸਰਕਾਰ ਵੀ ਸੁਣ ਲੇ, ਪੰਜਾਬ ਦੀ ਵੀ ਸੁਣ ਲੇ ਤੇ ਨਾਲ ਹਰਿਆਣੇ ਦੀ ਨਾਇਬ ਸੈਣੀ ਦੀ ਸਰਕਾਰ ਵੀ ਸੁਣ ਲੇ। ਤੇ ਹੁਣ
ਕੱਲ੍ਹ ਬੀਬੀਆਂ ਦਾ ਐਡਾ ਜਥਾ ਤਰਨਤਾਰਨ ਦਾ ਵੀ ਆ ਜਾਣਾ।
ਹਾਂ, ਇਹ ਅੰਮ੍ਰਿਤਸਰ ਦਾ ਜਥਾ ਵਾ। ਹੁਸ਼ਿਆਰਪੁਰ ਦਾ ਇੱਕ ਜਥਾ ਪਹੁੰਚ ਗਿਆ, ਉਹਨੂੰ ਅਸੀਂ ਉੱਥੇ ਰੋਕ ਆਏ ਆ। ਤਰਨਤਾਰਨ ਤੋਂ ਇੱਕ ਬਹੁਤ ਵੱਡਾ ਜਥਾ ਕੱਲ੍ਹ ਆ ਰਿਹਾ ਤੇ ਗੁਰਦਾਸਪੁਰ ਤੋਂ ਵੀ ਬਹੁਤ ਵੱਡਾ ਜਥਾ ਬੀਬੀਆਂ ਦਾ ਆ ਰਿਹਾ। ਤੁਸੀਂ ਕੱਲ੍ਹ ਨੂੰ ਦੇਖੋਗੇ, ਐ ਪੂਰਾ ਜਿਹੜੀ ਸਟੇਜ ਆ ਕੱਲ੍ਹ ਦੀ ਜੋ ਬੀਬੀਆਂ ਦੇ ਨਾਂ ਹੋਊਗੀ। ਤੇ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਇਹ ਸਾਰਾ ਕੁਝ ਦੇਖ ਲੈਣਾ ਚਾਹੀਦਾ। ਐ ਨਹੀਂ ਹੈਗਾ ਵੀ ਤੁਹਾਡੇ ਮਤਲਬ ਭਰਮ ਭੁਲੇਖੇ ਪਾ ਕੇ ਲੋਕਾਂ ਨੂੰ ਵੀ ਇਹਨਾਂ ਦੇ ਕੋਲ ਕੁਝ ਨਹੀਂ। ਬੜਾ ਬਰੂਦ ਹੈ ਸਾਡੇ ਕੋਲ। ਅਜੇ ਨੌਜਵਾਨਾਂ ਨੂੰ, ਬੱਚਿਆਂ ਨੂੰ ਛੁੱਟੀਆਂ ਹੋਣੀਆਂ ਅਗਲੇ ਦਿਨਾਂ ਦੇ ਵਿੱਚ, ਆ ਮਈ ਜੂਨ 'ਚ ਛੁੱਟੀਆਂ ਪੈ ਜਾਣੀਆਂ ਤੇ ਬੱਚਿਆਂ ਨੂੰ ਕਮਾਂਡ ਵੀ ਦੇਵਾਂਗੇ, ਬੱਚਿਆਂ ਨੂੰ ਸਟੇਜ ਵੀ ਦੇਵਾਂਗੇ। ਸਰਕਾਰ ਇਹ ਫੈਸਲਾ ਕਰ ਲੇ ਵੀ ਉਹਨੇ ਕੀ ਕਰਨਾ ਆਉਣ ਵਾਲੇ ਦਿਨਾਂ ਵਿੱਚ। ਜਿਹੜਾ ਇਕੱਠ ਪਰਸੋਂ ਕਰਨ ਜਾ ਰਹੇ ਆ, ਜੀਂਦ ਦੇ ਵਿੱਚ ਇੱਕ ਵੱਡਾ ਇਕੱਠ ਕਰਕੇ ਇੱਕ ਨਵੇਂ ਜਿਹੜਾ ਮੋਰਚਾ ਵਾ, ਉਹ ਖੋਲ੍ਹਣ ਜਾ ਰਿਹਾ ਹਰਿਆਣੇ ਦੇ ਵਿੱਚ। ਇਹ ਵੀ ਸਰਕਾਰ ਦਾ ਜਿਹੜਾ ਭਰਮ ਤੋੜਨ ਵਾਸਤੇ ਇਹ ਸਾਰਾ ਕੁਝ। ਇਸ ਕਰਕੇ ਸੀਆਈਡੀ ਬੈਠੀ ਆ, ਆਪਣੇ ਕੰਨ ਬੈਠੇ ਆ ਸਰਕਾਰ ਦੇ, ਧਿਆਨ ਨਾਲ ਸੁਣ ਲੈਣਾ। ਬਿਲਕੁਲ ਨਹੀਂ ਛੱਡਾਂਗੇ ਜਿੰਨਾ ਚਿਰ ਤੁਸੀਂ ਸਾਡੇ ਨੌਜਵਾਨ ਰਿਹਾ ਨਹੀਂ ਕਰਦੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਤੁਹਾਡਾ ਬਹੁਤ ਟਾਈਮ ਨਹੀਂ ਲੈਣਾ, ਇੱਕ ਜ਼ਰੂਰੀ ਸੂਚਨਾ ਹੈ। ਤੜਕੇ ਅਸੀਂ ਮੀਟਿੰਗ ਕੀਤੀ ਸੀ।